15 ਦਿਨ ਠਹਿਰ ਜਾਓ, ਉਦੋਂ ਦੇ ਦਾਂਗੇ ਤੁਹਾਨੂੰ। 20 ਤਰੀਕ ਨੂੰ ਤੁਹਾਡਾ ਬਣਦਾ ਹੈ, ਲੈ ਲਿਓ ਉਹਨੂੰ, ਪਰ ਆਪਦਾ ਫਿਰ ਅਗਲੀ 20 ਮਈ ਤੱਕ ਚਲਾਉਣਾ ਪੈਣਾ ਤੁਹਾਨੂੰ। ਫਿਰ ਆ ਜਿਹੜਾ 4000 ਦਿੰਦੇ ਆ, ਇਹ ਵੀ ਨਾ ਕਿਤੇ ਕਹੋ ਵੀ 4000 ਤਾਂ ਦੇ ਹੀ ਦਿੰਦੇ ਹੁੰਦੇ ਆ, ਉਹ ਵੀ ਨਹੀਂ ਫਿਰ ਅਗਲੀ ਵਾਰ ਮਿਲਣਾ। ਫਿਰ ਅੰਕੜਿਆਂ ਮੁਤਾਬਕ ਜਿਹੜਾ ਹੁਣ ਕੋਰਟਾਂ 'ਚ ਫਿਰਦੇ ਨੇ, ਹਾਈ ਕੋਰਟ 'ਚ ਤੁਰੇ ਫਿਰਦੇ ਨੇ, ਐਂ ਲੈ ਲਓਗੇ ਪਾਣੀ ਸਾਤੋਂ ਧੱਕੇ ਨਾਲ? ਸੋ ਇਹ ਧੱਕਾ ਨਹੀਂ ਚੱਲੂਗਾ। ਮੈਂ ਧੰਨਵਾਦ ਕਰਦਾ ਕਿ ਜਦੋਂ ਆਲ ਪਾਰਟੀ ਮੀਟਿੰਗ ਸੀ, ਬਾਜਵਾ ਸਾਹਿਬ ਆਏ ਸੀ। ਚਲੋ ਐਲਓਪੀ ਸਾਹਿਬ ਨਹੀਂ ਆਏ, ਇਹਨਾਂ ਦੇ ਪ੍ਰਧਾਨ ਵੀ ਨਹੀਂ ਆਏ, ਕੋਈ ਕੰਮ ਹੋ ਗਿਆ ਹੋਣਾ ਬਹੁਤ ਜ਼ਰੂਰੀ, ਪਾਣੀ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਣਾ ਕੋਈ। ਤੇ ਪਰ ਬਾਕੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਆਏ, ਨਛੱਤਰਪਾਲ ਜੀ ਖੁਦ ਆਏ, ਅਯਾਲੀ ਸਾਹਿਬ ਨੂੰ ਬੁਲਾਇਆ ਸੀਗਾ, ਪਤਾ ਨਹੀਂ ਕਿਉਂ ਨਹੀਂ ਆਪ ਆਏ। ਪਰ ਅਕਾਲੀ ਦਲ ਦੇ ਚੀਮਾ ਸਾਹਿਬ ਤੇ ਉਹ ਆਪਣਾ ਭੂੰਦੜ ਸਾਹਿਬ ਆਏ, ਉਹਨਾਂ ਦੇ ਵੀ ਪ੍ਰਧਾਨ ਨਹੀਂ ਆਇਆ, ਕੋਈ ਹੋਰ ਕੰਮ ਹੋਣਾ। ਸੋ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਮਤਲਬ ਬੈਠ ਕੇ ਗੱਲ ਕੀਤੀ ਵੀ ਹਾਂ ਯਾਰ, ਇਸ ਮਾਮਲੇ 'ਚ ਨਾਲ। ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ।